ਗੱਠੀ ਕਿਹਦੇ ਨਾਲ ਸੀ? ਡੁੱਬ ਕਾਹਦੇ ਗਏ? ਜੇ ਰਾਮ ਨਾਲ ਗੱਠੀ ਸੀ, ਰਾਮ ਤਾਂ ਡੁੱਬਿਆ ਹੋਇਆ ਨਹੀਂ। ਜੇ ਗੁਰੂ ਨਾਲ ਗੱਠੀ ਸੀ, ਗੁਰੂ ਤਾਂ ਡੁੱਬਿਆ ਹੋਇਆ ਨਹੀਂ। ਗੱਠੀ ਕਿਹਦੇ ਨਾਲ, ਜੋੜੀ ਕਿਹਦੇ ਨਾਲ ਤੁਸੀਂ? ਮਾਇਆ ਨਾਲ ਜੋੜੀ ਹੈ। ਮਾਇਆ ਨਾਲ ਜੁੜੇ ਹੋਏ, ਮਾਇਆ ਨਾਲ ਜੋੜਿਆ, ਮਾਇਆ 'ਚ ਰਹਿ ਜਾਣਗੇ। ਹਉ ਬਿਨ ਗਾਠੇ ਜਾਏ ਬਹੁ ਉੱਚਾ।
ਬਹੁ ਉੱਚਾ।
ਮੈਂ ਕਿਸੇ ਨਾਲ ਨਹੀਂ ਗੱਠੀ ਇੱਥੇ।
ਹਾਂ।
ਮੈਂ ਕਿਸੇ ਨਾਲ ਨਹੀਂ ਗੱਠੀ। ਇਹਦਾ ਮਤਲਬ ਹੈ ਗੁਰਮਤਿ ਚ ਗੁਰੂ ਨਹੀਂ ਹੁੰਦਾ ਕੋਈ। ਆਪਣੇ ਆਪ ਨਾਲ ਗੱਠੀ ਹੈ, ਕਿਸੇ ਨਾਲ ਨਹੀਂ ਗੱਠੀ। ਲੋਕ ਗੱਠ ਗਾਠ, ਲੋਕ ਇੱਕ ਦੂਏ ਨਾਲ ਗੱਠਦੇ ਨੇ। ਗੁਰਮਤਿ ਚ ਇੱਕ ਦੂਏ ਨਾਲ ਕਿਸੇ ਨਾਲ ਨਹੀਂ ਗੱਠੀ ਜਾਂਦੀ, ਆਪਣੇ ਆਪ ਨਾਲ ਗੱਠੀ ਜਾਂਦੀ ਹੈ। ਇੱਥੇ ਗੁਰੂ ਨਹੀਂ ਹੁੰਦਾ। ਨਾਨਕ ਨਾਲ ਲਹਿਣੇ ਨਾਲ ਨਹੀਂ ਗੱਠੀ, ਲਹਿਣੇ ਨਾਲ ਨਾਨਕ ਨਾਲ ਨਹੀਂ ਗੱਠੀ। ਦੋ ਇੰਡੀਪੈਂਡੈਂਟ।
ਰਾਮ ਨਾਲ ਗੱਠੀ ਹੈ।
ਰਾਮ ਨਾਲ ਗੱਠੀ ਹੈ ਸਭ। ਆਪਣੇ ਮੂਲ ਨਾਲ ਗੱਠਣੀ ਹੈ, ਇੱਕ ਦੂਏ ਨਾਲ ਨਹੀਂ ਗੱਠਣੀ ਬਿਲਕੁਲ ਵੀ। ਬਹੁਤ ਬੜਾ ਪੁਆਇੰਟ ਹੈ ਇਹ।
ਹਉ ਬਿਨ ਗਾਂਠੇ ਖਰਾ
ਲੋਕ ਗੱਠ ਗਾਠ ਆਪਸ ਵਿੱਚ ਹੀ ਗੱਠਦੇ ਨੇ।
ਉੱਚਾ ਪਿਆ ਉਹਨਾਂ ਨੂੰ।
ਉਹ ਤਾਂ ਧੜੇਬੰਦੀ ਹੈ, ਉਹ ਤਾਂ ਧੜੇ ਬਣ ਜਾਣਗੇ, ਧਰਮ ਨਹੀਂ ਰਹਿਣਾ। ਧਰਮ ਹੈ ਆਪਣੇ ਆਪ ਨਾਲ ਗੱਠਣੀ ਹੈ। ਇਹ ਧੜਾ ਹੋ ਗਿਆ ਤਾਂ।